ਮਜ਼ਬੂਤ ਬਣਾਉਂਦੀ ਹੋਏ, ਵਧਣ ਫੁੱਲਣ ਵਾਸਤੇ ਸਹਾਇਤਾ ਕਰਦੀ ਹੋਏ। ਪਰ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਜਿਹੜੀ ਹੈ, ਉੱਥੇ ਸਾਡੇ ਮਨ ਦੀ ਖੁਰਾਕ ਵਾਸਤੇ ਵੀ ਸਾਨੂੰ ਬਖਸ਼ਿਸ਼ਾਂ ਕਰਦੀ ਹੈ ਕਿ ਸੱਜਣਾ, ਜਿੱਥੇ ਆਪਣੇ ਤਨ ਨੂੰ ਵਧਾਉਣ ਫੁਲਾਉਣ ਵਾਸਤੇ ਤੂੰ ਯਤਨ ਪ੍ਰਯਾਸ ਕਰਦਾ ਹੈ, ਉੱਥੇ ਆਪਣੇ ਮਨ ਨੂੰ ਵੀ ਥੋੜ੍ਹਾ ਬਲਵਾਨ ਬਣਾ। ਤੇ ਗੁਰਦੇਵ ਆਖਣ ਲੱਗੇ, ਮਨ ਨੂੰ ਬਲਵਾਨ ਬਣਾਉਣ ਵਾਸਤੇ ਤੈਨੂੰ ਗੁਰੂ ਦੀ ਬਾਣੀ ਦੇ ਨਾਲ ਸਾਂਝ ਪਾਉਣੀ ਪਏਗੀ। ਇੱਕ ਗੱਲ ਯਾਦ ਰੱਖਣੀ, ਧਰਮ ਦੀ ਦੁਨੀਆ ਦੇ ਅੰਦਰ ਅਧਿਆਤਮਿਕਤਾ ਦੀ ਗੱਲ, ਮਾਨਸਿਕਤਾ ਦੀ ਗੱਲ ਹਰੇਕ ਧਰਮ ਨੇ ਕੀਤੀ ਹੈ। ਉਹ ਤਾਂ ਕੀਤੀ ਹੈ ਕਿ ਪਹਿਲਾਂ ਇਨਸਾਨ ਦੇ ਮਨ ਦੇ ਉੱਤੇ ਪ੍ਰਭਾਵ ਪੈਂਦਾ ਹੈ ਤੇ ਫਿਰ ਇਨਸਾਨ ਦੇ ਤਨ ਦੇ ਉੱਤੇ ਪ੍ਰਭਾਵ ਪੈਂਦਾ ਹੈ। ਦੋ ਗੱਲਾਂ ਨੇ। ਪਹਿਲਾ ਅਸਰ ਵਿਚਾਰਾਂ ਦਾ ਬੰਦੇ ਦੇ ਮਨ ਦੇ ਉੱਤੇ ਹੁੰਦਾ ਹੈ, ਬੰਦਾ ਉਹਨੂੰ ਪ੍ਰੈਕਟੀਕਲ ਦਿੰਦਾ ਹੈ ਤਨ ਦੇ ਰਾਹੀਂ, ਫਿਰ ਤਨ ਦੇ ਉੱਤੇ ਉਹਦਾ ਪ੍ਰਭਾਵ ਪੈਂਦਾ ਹੈ। ਇਨਸਾਨ ਦਾ ਇਸੇ ਤਰ੍ਹਾਂ ਪਹਿਲਾਂ ਮਨ ਬਿਮਾਰ ਹੁੰਦਾ ਹੈ। ਜਦੋਂ ਮਨ ਬਿਮਾਰ ਹੋ ਜਾਏ, ਜਦੋਂ ਮਨ ਉਸ ਪ੍ਰਤੀ ਆਪਣੇ ਆਪ ਨੂੰ ਸਰੈਂਡਰ ਕਰ ਦੇ ਕਿ ਤੂੰ ਹੁਣ ਕੁਝ ਨਹੀਂ ਕਰ ਸਕਦਾ, ਫਿਰ ਤਨ ਦੇ ਉੱਤੇ ਉਸ ਚੀਜ਼ ਦਾ ਪ੍ਰਭਾਵ ਪੈਂਦਾ ਹੈ। ਫਿਰ ਤਨ ਵੀ ਜਵਾਬ ਦੇ ਜਾਂਦਾ ਕਿ ਨਹੀਂ, ਹੁਣ ਤੂੰ ਕੁਝ ਕਰ ਨਹੀਂ ਸਕਦਾ। ਪਹਿਲੇ ਪੁਰਾਣੇ ਬਜ਼ੁਰਗਾਂ ਨੂੰ ਜਦੋਂ ਦੇਖਦੇ ਆ ਨਾ, ਥੋੜ੍ਹਾ ਬਹੁਤਾ ਬੁਖਾਰ ਚੜ੍ਹ ਜਾਣਾ, ਕੋਈ ਸੱਟ ਲੱਗ ਜਾਣੀ, ਕੁਝ ਵੀ ਹੋ ਜਾਣਾ, ਤੇ ਮਨ ਉਹਨਾਂ ਦੇ ਬੜੇ ਬਲਵਾਨ ਸਨ, ਮਨ ਉਹਨਾਂ ਦੇ ਬੜੇ ਬਹਾਦਰ। ਤੇ ਸੁਭਾਵਿਕ ਹੈ, ਜਦੋਂ ਮਨ ਦੇ ਉੱਤੇ ਪ੍ਰਭਾਵ ਨਹੀਂ ਪੈਣਾ, ਜਦੋਂ ਮਨ ਦੇ ਉੱਤੇ ਕੁਝ ਅਸਰ ਨਹੀਂ ਪੈਣਾ, ਤੇ ਫਿਰ ਤਨ ਨੇ ਕੀ ਕਰਨਾ ਹੈ? ਤਨ ਨੇ ਆਪਣੇ ਆਪ ਬਲਵਾਨ ਹੋ ਜਾਣਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਨੂੰ ਪੜ੍ਹਦੇ ਆ ਨਾ, ਮਾਲਕ ਮਿਹਰਮਤ ਕਰੇ, ਅਸੀਂ ਸਿੱਖ ਇਤਿਹਾਸ ਵਿੱਚੋਂ ਵੀ ਕੁਝ ਕੁ ਪੰਨੇ ਇਤਿਹਾਸ ਦੇ ਜ਼ਰੂਰ ਸਾਂਝੇ ਕਰਾਂਗੇ। ਇਹ ਸਿੱਖ ਇਤਿਹਾਸ ਦੇ ਬੜੇ ਬਹੁਮੱਲੇ ਇਹ ਲੇਖ ਹਨ, ਬੜਾ ਵਧੀਆ ਇਤਿਹਾਸ ਹੈ। ਅਸੀਂ ਉਸ ਨੂੰ ਟੁੱਟ ਗਏ ਤਾਂ ਹੀ ਅਸੀਂ ਗੁਲਾਮੀ ਦੇ ਵਿੱਚ ਰਹਿਣਾ ਜਿਹੜਾ ਹੈ ਉਹ ਸ਼ੁਰੂ ਕਰ ਲਿਆ, ਕਿਉਂ ਸਾਡੀ ਮਾਨਸਿਕਤਾ ਉੱਥੇ ਆ ਕੇ ਖੜ੍ਹ ਗਈ, ਅਸੀਂ ਮਨ ਨੂੰ ਬੜਾ ਬਲਵਾਨ ਨਹੀਂ ਬਣਾਇਆ। ਮੁਲਤਾਨ ਦੇ ਕਿਲ੍ਹੇ ਨੂੰ ਜਦੋਂ ਜਿੱਤਣ ਲੱਗੇ ਨਾ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਾਇਮ ਕੀਤਾ ਆਪਣਾ। ਮੁਲਤਾਨ ਦੇ ਕਿਲ੍ਹੇ ਨੂੰ ਜਿੱਤਣ ਲੱਗੇ ਤੇ ਮੁਲਤਾਨ ਦੇ ਕਿਲ੍ਹੇ ਦੀ ਫਸੀਲ ਜਿਹੜੀ ਸੀ, ਕੰਧ ਜਿਹੜੀ ਸੀ, ਬੜੀ ਜ਼ਬਰਦਸਤ ਸੀ, ਉਹਨੂੰ ਜਿੱਤਣਾ ਬੜਾ ਔਖਾ ਸੀ।
ਬੜੇ ਯਤਨ ਕੀਤੇ ਗਏ, ਬੜੇ ਪ੍ਰਯਾਸ ਕੀਤੇ ਗਏ। ਅਕਾਲੀ ਫੂਲਾ ਸਿੰਘ ਉੱਥੇ ਆਪ ਗਏ ਮੁਲਤਾਨ ਦੀ ਜਿੱਤ ਵਾਸਤੇ। ਇੱਥੇ ਸਿੱਖਾਂ ਨੇ ਚਿੱਠੀਆਂ ਵੀ ਜਿਹੜੀਆਂ ਸਨ ਮਹਾਰਾਜਾ ਰਣਜੀਤ ਸਿੰਘ ਨੂੰ ਭੇਜੀਆਂ ਹੋਈਆਂ ਸਨ ਕਿ ਆਪਣੀਆਂ ਸਾਨੂੰ ਫੌਜਾਂ ਦੀ ਲੋੜ ਹੈ, ਸਾਨੂੰ ਗੋਲੇ ਤੇ ਬਰੂਦ ਦੀ ਲੋੜ ਹੈ। ਡੋਗਰਿਆਂ ਨੇ ਗੱਦਾਰੀ ਕੀਤੀ, ਚਿੱਠੀਆਂ ਜਿਹੜੀਆਂ ਸਨ ਉਹ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚੀਆਂ ਨਾ। ਜਦੋਂ ਤੱਕ ਪਹੁੰਚੀਆਂ, ਉਦੋਂ ਬਹੁਤ ਸਮਾਂ ਹੋ ਚੁੱਕਿਆ ਸੀ। ਮੈਂ ਵਾਰ-ਵਾਰ ਜ਼ਿਕਰ ਕਰਦਾ ਹੁੰਦਾ ਕਿ ਇਹ ਦੋ ਕਿਤਾਬਾਂ ਜ਼ਰੂਰ ਪੜ੍ਹੋ। ਗਿਆਨੀ ਸੋਹਣ ਸਿੰਘ ਸੀਤਲ ਨੇ ਇਹ ਕਿਤਾਬਾਂ ਲਿਖੀਆਂ ਨੇ ਕਿ ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ। ਬੜੀਆਂ ਕਮਾਲ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ ਗਿਆਨੀ ਸੋਹਣ ਸਿੰਘ ਸੀਤਲ ਨੇ। ਮੁਲਤਾਨ ਦੇ ਕਿਲ੍ਹੇ ਨੂੰ ਜਿੱਤਣ ਵਾਸਤੇ ਸਿੱਖ ਫੌਜਾਂ ਵਧੀਆਂ ਨੇ। ਫਸੀਲ ਬੜੀ ਜ਼ਬਰਦਸਤ ਸੀ। ਸਿੱਖਾਂ ਨੇ ਫਿਰ ਇੱਕ ਯੁੱਧ ਨੀਤੀ ਅਪਣਾਈ ਕਿ ਜੇਕਰ ਇਹ ਤੋਪ ਨੂੰ, ਜਮਜਮਾ ਤੋਪ ਦਾ ਨਾਮ ਹੈ, ਜੇਕਰ ਇਹ ਤੋਪ ਨੂੰ ਜਿਹੜਾ ਹੈ ਉਹ ਇੱਕੋ ਜਗ੍ਹਾ ਦੇ ਉੱਤੇ ਗੱਡ ਕੇ, ਇੱਕੋ ਜਗ੍ਹਾ ਦੇ ਉੱਤੇ ਫਿੱਟ ਕਰਕੇ ਉਹਦੇ ਗੋਲੇ ਜਿਹੜੇ ਹਨ ਜੇਕਰ ਮਾਰੇ ਜਾਣ ਕੰਧ ਦੀ ਫਸੀਲ ਦੇ ਵਿੱਚ, ਤੇ ਉਹ ਫਸੀਲ ਜਿਹੜੀ ਹੈ ਟੁੱਟ ਸਕਦੀ ਹੈ। ਇਸੇ ਤਰ੍ਹਾਂ ਇਹ ਯਤਨ ਪ੍ਰਯਾਸ ਕੀਤਾ ਗਿਆ। ਜਿਹੜੀ ਇਹ ਤੋਪ ਸੀ ਨਾ, ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਖਤਮ ਕਰਨ ਵਾਸਤੇ ਇਹ ਤੋਪ ਬਣਵਾਈ ਸੀ। ਤੇ ਸਿੱਖ ਕਿੰਨੇ ਮਹਾਨ ਨੇ, ਅਹਿਮਦ ਸ਼ਾਹ ਅਬਦਾਲੀ ਦੀਆਂ ਤੋਪਾਂ ਖੋਹ ਕੇ ਜਿਹੜਾ ਸਿੱਖਾਂ ਨੇ ਵਰਤੀਆਂ ਨੇ। ਉਹ ਤੋਪ ਨੂੰ ਇੱਕ ਜਗ੍ਹਾ ਦੇ ਉੱਤੇ ਗੱਡਿਆ ਗਿਆ ਤੇ ਗੱਡ ਕੇ ਜਦੋਂ ਉਹਦੇ ਗੋਲੇ ਦਾਗੇ ਗਏ ਤੇ ਕੰਧ ਦੇ ਉੱਪਰ ਉਹਨੇ ਅਸਰ ਕੀਤਾ, ਕੰਧ ਟੁੱਟਣੀ ਸ਼ੁਰੂ ਹੋਈ। ਜਦੋਂ ਦੋ ਚਾਰ ਗੋਲੇ ਦਾਗੇ ਗਏ ਤੇ ਉਹਦਾ ਤੋਪ ਦਾ ਜਿਹੜਾ ਪਹੀਆ ਸੀ ਉਹ ਟੁੱਟ ਗਿਆ। ਹੁਣ ਜਿੰਨਾ ਤੱਕ ਚਿੱਠੀਆਂ ਜਿਹੜੀਆਂ ਸਨ ਮਹਾਰਾਜਾ ਰਣਜੀਤ ਸਿੰਘ ਤੱਕ ਜਾਂਦੀਆਂ, ਕਾਰੀਗਰ ਆਉਂਦੇ ਚੱਕਾ ਬਣਾਉਣ ਵਾਸਤੇ, ਉਹਨਾਂ ਤੱਕ ਤੇ ਸਮਾਂ ਬਹੁਤ ਜ਼ਿਆਦਾ ਹੋ ਜਾਣਾ ਸੀ ਨਾ, ਕਿਉਂਕਿ ਜੰਗ ਦੇ ਮੈਦਾਨ ਵਿੱਚ ਜੰਗ ਜਿਹੜੀ ਹੈ ਚਾਲੂ ਹੈ। ਇਹਨਾਂ ਨੇ ਯਤਨ ਬੜਾ ਕੀਤਾ, ਪ੍ਰਯਾਸ ਬੜਾ ਕੀਤਾ। ਉੱਥੇ ਇੱਕ ਅੰਗਰੇਜ਼ ਰਾਈਟਰ ਹੈ, ਜਿਹਦੀ ਉਹ ਭਾਸ਼ਾਈ ਬੁੱਕ ਦੇ ਉੱਤੋਂ ਜਿਹੜੀ ਬੁੱਕ ਹੈ ਕਨਵਰਟ ਕਰਕੇ ਪੰਜਾਬੀ 'ਚ ਲਿਖੀ ਗਈ, ਉਹਦੀ ਮੈਂ ਤੁਹਾਨੂੰ ਇਹ ਦਾਸਤਾਨ ਸੁਣਾ ਰਿਹਾ। ਉਹ ਕਹਿੰਦਾ ਜਦੋਂ ਮੈਂ ਵੇਖਿਆ ਨਾ ਕਿ ਜਦੋਂ ਕਿ ਚੱਕਾ ਟੁੱਟ ਗਿਆ ਤੋਪ ਦਾ, ਤੇ ਸਿੱਖਾਂ ਨੇ ਸਲਾਹ ਕੀਤੀ ਕਿ ਜੇਕਰ ਇਸ ਕੰਧ ਨੂੰ ਜੇਕਰ ਫਤਿਹ ਕਰਨਾ ਹੈ, ਕਿਲ੍ਹੇ ਨੂੰ ਫਤਿਹ ਕਰਨਾ ਹੈ, ਇਸ ਤੋਪ ਦੇ ਹੇਠਾਂ ਤੁਹਾਨੂੰ ਮੋਢਾ ਡਾਹੁਣਾ ਪਏਗਾ ਆਪਣਾ। ਤੇ ਜਦੋਂ ਮੋਢਾ ਡਾਹਿਆ ਜਾਏਗਾ, ਇਹਦੇ 'ਚ ਗੋਲਾ ਇੰਨਾ ਕੁ ਜ਼ਿਆਦਾ ਬਰੂਦ ਭਰਿਆ ਜਾਏਗਾ, ਜਦੋਂ ਇਹ ਬਰੂਦ ਬੈਕ ਮਾਰੇਗਾ ਤੇ ਹੋ ਸਕਦਾ ਉਹਦੇ ਤੁੰਬੇ ਤੁੰਬੇ ਉੱਡ ਜਾਣ ਸਿੱਖ ਦੇ। ਸਿੱਖ ਦਾ ਸਰੀਰ ਤੁੰਬੇ ਤੁੰਬੇ ਹੋ ਕੇ ਉੱਡ ਸਕਦਾ ਹੈ।
ਕਹਿੰਦਾ ਹਾਹਾਕਾਰ ਮੱਚੀ, ਰੌਲਾ ਬੜਾ ਪਿਆ। ਕਹਿੰਦਾ ਮੈਂ ਭੱਜ ਕੇ, ਕਹਿੰਦਾ ਸੂਹੇ ਦੇ ਰੂਪ ਦੇ ਅੰਦਰ ਫੌਜਾਂ 'ਚ ਕੰਮ ਕਰ ਰਿਹਾ ਸੀ। ਕਹਿੰਦਾ ਭੱਜ ਕੇ ਦੇਖਿਆ ਤੇ ਹੁਣ ਸਿੱਖ ਰੌਲਾ ਪਾ ਰਹੇ ਨੇ, ਸ਼ਾਇਦ ਇਹ ਗੱਲ ਹੋਏਗੀ ਕਿ ਕਿਸੇ ਨੂੰ ਧੱਕੇ ਦੇ ਨਾਲ ਕਿਹਾ ਜਾ ਰਿਹਾ ਹੋਏਗਾ ਕਿ ਤੂੰ ਇਹ ਚੱਕੇ ਦੇ ਥੱਲੇ ਜਾ ਕੇ, ਤੋਪ ਦੇ ਹੇਠਾਂ ਜਾ ਕੇ ਆਪਣਾ ਮੋਢਾ ਡਾਹ। ਕਹਿੰਦਾ ਜਿਹੜੀ ਚੀਜ਼ ਨੂੰ ਮੈਂ ਦੇਖਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਿੱਖ ਇਸ ਗੱਲ ਵਾਸਤੇ ਲੜ ਰਹੇ ਸਨ ਕਿ ਸਭ ਤੋਂ ਪਹਿਲਾਂ ਮੋਢਾ ਜਿਹੜਾ ਤੋਪ ਦੇ ਹੇਠਾਂ ਮੈਂ ਡਾਹਵਾਂਗਾ, ਸਭ ਤੋਂ ਪਹਿਲਾਂ ਤੋਪ ਦੇ ਹੇਠਾਂ ਮੋਢਾ ਮੈਂ ਡਾਹਵਾਂਗਾ, ਮੈਂ ਸ਼ਹੀਦੀ ਪ੍ਰਾਪਤ ਕਰਾਂਗਾ। ਅਕਾਲੀ ਫੂਲਾ ਸਿੰਘ ਆਖਦਾ, ਕਹਿੰਦਾ ਮੋਢਾ ਤੋਪ ਦੇ ਹੇਠਾਂ ਮੈਂ ਡਾਹਵਾਂਗਾ। ਫੌਜਾਂ ਆਖਦੀਆਂ ਨੇ, ਕਹਿੰਦੇ ਤੁਸੀਂ ਸਾਡੀ ਅਗਵਾਈ ਕਰ ਰਹੇ ਹੋ, ਜਥੇਦਾਰ ਨੂੰ ਪਹਿਲਾਂ ਨਹੀਂ ਅਸੀਂ ਜਾਣ ਦਿਆਂਗੇ। ਤੇ ਇਹ ਉਹ ਕੌਮ ਨੇ ਜਿਨ੍ਹਾਂ ਨੇ ਆਪਣੇ ਮਨ ਨੂੰ ਬਲਵਾਨ ਕੀਤਾ ਹੋਇਆ ਸੀ। ਕੇਵਲ ਜੰਗ ਦੇ ਮੈਦਾਨ 'ਚ ਲੜਨ ਵਾਲੇ ਨਹੀਂ ਸਨ, ਉਹ ਬਾਣੀ ਪੜ੍ਹਨ ਵਾਲੇ ਸਨ। ਅੱਜ ਅਸੀਂ ਕਿਉਂ, ਸਾਡੀ ਮਾਨਸਿਕਤਾ ਅੱਜ ਕਿਉਂ ਹੈਗਾ ਕਿ ਹੇਠਾਂ ਡਿੱਗ ਗਈ, ਉਹਦਾ ਕਾਰਨ ਇਹੀ ਹੋਇਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਦੇ ਨਾਲੋਂ ਟੁੱਟ ਗਏ। ਅੱਜ ਅਸੀਂ ਕੋਈ ਚੀਜ਼ ਹਾਸਲ ਕਰਨੀ ਹੋਏ, ਅਸੀਂ ਕਹਿੰਦੇ ਹਾਂ ਕਿ ਕੋਈ ਯੋਧਾ ਜਰਨੈਲ ਜੰਮੇ, ਪਰ ਸਾਡੇ ਘਰ ਨਾ ਜੰਮੇ, ਮੇਰਾ ਪੁੱਤ ਨਾ ਮਰੇ, ਮੇਰੇ ਕੋਲ ਆਹ ਚੀਜ਼ ਦੀ ਪ੍ਰਾਪਤੀ ਹੋਏ, ਆਹ ਚੀਜ਼ ਮੈਂ ਹਾਸਲ ਕਰਾਂ, ਪਰ ਮੇਰੇ ਘਰ ਦੇ ਵਿੱਚ ਆਹ ਚੀਜ਼ ਕਿਸੇ ਨੂੰ ਮਰਨਾ ਨਾ ਪਏ। ਇਹੀ ਕਾਰਨ ਅੱਜ ਹੋਇਆ ਸਾਡੀ ਕੌਮ ਦੇ ਇਹ ਬੰਦਿਆਂ ਨੇ, ਕੌਮ ਨੂੰ ਚਲਾਉਣ ਵਾਲਿਆਂ ਨੇ ਕਈਆਂ ਦੇ ਪੁੱਤ ਜਿਹੜੇ ਹਨ ਉਹ ਇਹਦੇ ਲੇਖੇ ਲਗਾ ਦਿੱਤੇ, ਆਪ ਨਹੀਂ ਅਗਵਾਈ ਕੀਤੀ ਜਾ ਕੇ। ਜਿਹੜੇ ਤੇ ਇਸ ਚੀਜ਼ ਦਾ ਦਰਦ ਰੱਖਦੇ ਸਨ, ਉਹਨਾਂ ਨੇ ਤੇ ਆਪਣੇ ਆਪ ਨੂੰ ਜੰਗ ਦੇ ਮੈਦਾਨ 'ਚ ਸੁੱਟਿਆ ਜਾ ਕੇ, ਸੁੱਟ ਰਹੇ ਨੇ, ਸੁੱਟਦੇ ਰਹਿਣਗੇ। ਅਸੀਂ ਉਸ ਕੌਮ ਦੇ ਵਾਰਸ ਹਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਮਨ ਨੂੰ ਜਿਨ੍ਹਾਂ ਨੇ ਬਲਵਾਨ ਬਣਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਕਹਿਣ ਲੱਗੀ, ਸੱਜਣਾ, ਜਿੱਥੇ ਆਪਣੇ ਤਨ ਨੂੰ ਤਾਕਤਵਰ ਬਣਾਉਣ ਵਾਸਤੇ, ਆਪਣੇ ਤਨ ਨੂੰ ਮਜ਼ਬੂਤ ਬਣਾਉਣ ਵਾਸਤੇ ਕਿੰਨਾ ਕੁਝ ਕਰਦਾ ਹੈ, ਆਪਣੇ ਮਨ ਨੂੰ ਮਜ਼ਬੂਤ ਬਣਾਉਣ ਵਾਸਤੇ ਕੁਝ ਯਤਨ ਤੇ ਪ੍ਰਯਾਸ ਕਰ। ਮਾਲਕ ਆਖਣ ਲੱਗੇ, ਉਹ ਖੁਰਾਕ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਤੇ ਇਹਦਾ ਇਹ ਨਹੀਂ ਹੈ, ਜਿਵੇਂ ਤਨ ਨੂੰ ਭੁੱਖ ਲੱਗਦੀ ਹੈ ਨਾ, ਸਰੀਰ ਨੂੰ ਭੁੱਖ ਲੱਗਦੀ ਹੈ, ਉਹਦੀ ਖੁਰਾਕ ਕੌਣ ਖਾਂਦਾ ਹੈ? ਜਿਹਨੂੰ ਭੁੱਖ ਲੱਗ ਰਹੀ ਹੁੰਦੀ ਹੈ। ਤੇ ਜੇ ਹੁਣ ਮਨ ਨੂੰ ਭੁੱਖ ਲੱਗੀ ਹੈ, ਮਨ ਨੂੰ ਬਲਵਾਨ ਬਣਾਉਣਾ ਹੈ, ਮਨ ਨੂੰ ਤਾਕਤਵਰ ਬਣਾਉਣਾ ਹੈ, ਉਹਦਾ ਇਹ ਥੋੜ੍ਹੀ ਹੈ ਕਿ ਗ੍ਰੰਥੀ ਸਿੰਘ ਆ ਕੇ ਪਾਠ ਕਰਕੇ ਚਲਿਆ ਜਾਏ। ਇਹ ਹੋ ਸਕਦਾ ਉਹਦਾ ਮਨ ਬਲਵਾਨ ਬਣ ਜੇ, ਉਹਦੇ ਤੇ ਦੁੱਖ ਆਇਆ ਉਹ ਡੋਲੇ ਨਾ, ਉਹ ਸੁੱਖ ਆਇਆ ਉਹ ਸੁੱਖ ਨੂੰ ਮਨਾਉਂਦਾ ਨਹੀਂ। ਮਾਲਕ ਆਖਣਗੇ, ਜਿਸ ਕੇ ਜੀਅ ਪ੍ਰਾਨ ਹੈ ਕਿਉ ਸਾਹਿਬ ਮਨੋ ਵਿਸਾਰੀਐ।
ਜਿਹੜੇ ਪਰਮਾਤਮਾ ਨੇ ਤੈਨੂੰ ਜਿੰਦ ਤੇ ਜਾਨ ਤੇਰੇ ਸਰੀਰ ਦੇ ਅੰਦਰ ਪਾਈ ਹੈ, ਸਭ ਤੋਂ ਪਹਿਲੀ ਗੱਲ ਤਾਂ ਉਸ ਪਰਮਾਤਮਾ ਨੂੰ ਤੂੰ ਕਦੇ ਵਿਸਾਰੀਂ ਨਾ, ਉਸ ਨੂੰ ਕਦੇ ਭੁੱਲੀਂ ਨਾ। ਜਿਸ ਕੇ ਜੀਅ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ, ਮਾਲਕ ਆਖਣਗੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਤੇ ਜਦੋਂ ਮਾਲਕ ਇਹ ਮਨ ਨੂੰ ਬਲਵਾਨ ਬਣਾਉਣ ਦੀ ਗੱਲ ਕਰ ਰਹੇ ਹੁੰਦੇ ਨੇ ਕਿ ਆਪਣੇ ਮਨ ਨੂੰ ਬਲਵਾਨ ਬਣਾ ਸੱਜਣਾ, ਤੈਨੂੰ ਖੁਦ ਬਾਣੀ ਪੜ੍ਹਨੀ ਪਏਗੀ, ਤੂੰ ਖੁਦ ਬਾਣੀ ਨੂੰ ਵਿਚਾਰ, ਤੂੰ ਖੁਦ ਬਾਣੀ ਦੇ ਨਾਲ ਸਾਂਝ ਪਾ। ਇਹ ਆਸਾ ਦੀ ਵਾਰ ਦੀ ਬਾਣੀ ਦੀਆਂ ਪੰਕਤੀਆਂ ਨੇ, ਉਦੋਂ 70% ਸਿੱਖ ਕੌਮ ਜਿਹੜੀ ਹੈ ਸੁੱਤੀ ਹੁੰਦੀ ਹੈ। ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਅੰਦਰ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ, ਜਿੱਥੇ ਕੀਰਤਨ ਨਹੀਂ ਹੁੰਦਾ ਉੱਥੇ ਆਸਾ ਦੀ ਵਾਰ ਦੇ ਪਾਠ ਹੁੰਦੇ ਨੇ। ਜਦੋਂ ਮਾਲਕ ਬਾਣੀ ਦਾ ਉਪਦੇਸ਼ ਦੇ ਰਹੇ ਹੁੰਦੇ ਨੇ, ਸਭ ਤੋਂ ਸੌਖੀ ਬਾਣੀ ਆਸਾ ਦੀ ਵਾਰ ਦੀ। ਜੇ ਬੰਦਾ ਧਿਆਨ ਦੇ ਨਾਲ ਪੜ੍ਹੇ, ਵਿਸ਼ਰਾਮਾਂ ਦੇ ਨਾਲ, ਉਹਨੂੰ ਅਰਥ ਕਰਨ ਦੀ ਕਦੇ ਲੋੜ ਨਾ ਪਏਗੀ। ਆਪਣੇ ਆਪ ਅਰਥ ਜਿਹੜੇ ਹਨ ਉਹ ਮਨ ਦੇ ਵਿੱਚ ਇੱਕਦਮ ਜਾ ਕੇ ਬੈਠ ਜਾਂਦੇ ਨੇ, ਮਨ ਸਮਝ ਆਉਂਦੀ ਹੈ ਮਨ ਨੂੰ। ਜਦੋਂ ਸਮਝ ਆ ਗਈ ਉਦੋਂ ਇਨਸਾਨ ਬਹੁਤਾ ਦੁੱਖ ਆਇਆ ਤੇ ਡੋਲਦਾ ਨਹੀਂ ਹੈ। ਤੇ ਜਦੋਂ ਇਹ ਬਾਣੀਆਂ ਦਾ ਪਾਠ ਹੋ ਰਿਹਾ ਹੁੰਦਾ, ਉਦੋਂ ਸੁੱਤੇ ਹੁੰਦੇ ਹਾਂ ਅਸੀਂ। ਜਦੋਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਹੋ ਰਿਹਾ ਹੁੰਦਾ, ਉਦੋਂ ਸੁੱਤੇ ਹੁੰਦੇ ਹਾਂ ਅਸੀਂ। ਗੁਰਦੁਆਰਾ ਸਾਹਿਬ ਇਹ ਸਾਡੇ ਸੈਂਟਰ ਸਨ। ਗੁਰਦੁਆਰਾ ਸਾਹਿਬ ਜਿਹੜੇ ਸਨ ਬਣਾਏ ਸਨ, ਇਹ ਧਰਮਸ਼ਾਲਾ ਦਾ ਕੰਮ ਕਰਦੇ ਸੀ, ਸਾਡੇ ਮਨ ਨੂੰ ਬਲਵਾਨ ਬਣਾਉਣ ਦਾ ਕੰਮ ਕਰਦੇ ਸੀ। ਹਰੇਕ ਐਂਗਲ ਤੋਂ ਗੁਰਦੁਆਰਾ ਸਾਹਿਬ ਸਾਡੇ ਲਈ ਅਗਵਾਈ ਕਰਦੇ ਸਨ। ਪਰ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਬਾਣੀ ਦਾ ਪਾਠ ਹੋ ਰਿਹਾ ਹੁੰਦਾ, ਬਾਣੀ ਦੀ ਵਿਚਾਰ ਹੋ ਰਹੀ ਹੁੰਦੀ ਹੈ, ਗੁਰਬਾਣੀ ਦੇ ਕੀਰਤਨ ਹੋ ਰਹੇ ਹੁੰਦੇ ਨੇ, ਪਤਾ ਨਹੀਂ ਸਾਡੇ ਮਨ ਦੇ ਅੰਦਰ ਕੀ, ਅਸੀਂ ਦੁਨੀਆ ਦੀ ਦੌੜ ਨੂੰ ਲਗਾਉਣ ਵਾਸਤੇ ਬੜੇ ਯਤਨ ਪ੍ਰਯਾਸ ਕੀਤੇ, ਪਰ ਇਹ ਪਾਸੇ ਅਸੀਂ ਅਵੇਸਲੇ ਰਹਿ ਗਏ। ਭਾਈ ਸਾਹਿਬ, ਜਿਨ੍ਹਾਂ ਲੋਕਾਂ ਨੇ ਅੱਜ ਰਾਜ ਕਰ ਰਹੇ ਨੇ ਨਾ ਅਰਬ ਕੰਟਰੀਆਂ ਦੇ ਵਿੱਚ, ਅੱਜ ਅੰਗਰੇਜ਼ ਲੋਕ ਰਾਜ ਕਰ ਰਹੇ ਨੇ, ਤੇ ਮੁਸਲਮਾਨ ਬੱਚਿਆਂ ਦੇ ਕੋਲ ਜਾ ਕੇ ਬੈਠੋ, ਮੁਸਲਮਾਨ ਵੀਰਾਂ ਦੇ ਕੋਲ ਜਾ ਕੇ ਬੈਠੋ, ਜਦੋਂ ਬੱਚਾ ਥੋੜ੍ਹਾ ਕੁ ਸਮਝਦਾਰ ਹੁੰਦਾ, ਉਹਨੂੰ ਨਮਾਜ਼ਾਂ ਜਿਹੜੀਆਂ ਨੇ ਉਹਨੂੰ ਯਾਦ ਕਰਾ ਦਿੱਤੀਆਂ ਜਾਂਦੀਆਂ ਨੇ। ਨਮਾਜ਼ ਅਦਾ ਕਰਦੇ ਨੇ ਉਹ, ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਈਸਾਈ ਨੂੰ ਕਿਸੇ ਨੇ ਸਵਾਲ ਕੀਤਾ, ਕ੍ਰਿਸਚਨ ਲੋਕ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦਾ ਤੁਸੀਂ ਈਸਾਈ ਕਦੋਂ ਪੈਦਾ ਕਰਦੇ ਹੋ? ਕਹਿੰਦਾ ਅਸੀਂ ਆਪਣੇ ਬੱਚੇ ਦੇ ਜਨਮ ਤੋਂ 25-30 ਸਾਲ ਪਹਿਲਾਂ ਕਹਿੰਦਾ ਅਸੀਂ ਈਸਾਈ ਜਿਹੜਾ ਹੈ ਪੈਦਾ ਕਰ ਦਿੰਦੇ ਹਾਂ, ਬੱਚੇ ਦੇ ਜਨਮ ਤੋਂ 25 ਸਾਲ ਪਹਿਲਾਂ। ਕਹਿੰਦਾ ਉਹ ਕਿੱਦਾਂ? ਕਹਿੰਦਾ ਜਦੋਂ ਸਾਡੀ ਬੱਚੀ, ਸਾਡੀ ਧੀ ਜਿਹੜੀ ਹੈ, ਕਹਿੰਦਾ ਜਦੋਂ ਥੋੜ੍ਹੀ ਜਿਹੀ ਸਮਝਦਾਰ ਹੋ ਜਾਂਦੀ ਹੈ ਨਾ, ਅਸੀਂ ਉਹਦੇ ਹੱਥ ਦੇ ਵਿੱਚ ਬਾਈਬਲ ਫੜਾ ਦਿੰਦੇ ਹਾਂ, ਉਹਦੇ ਹੱਥ 'ਚ ਬਾਈਬਲ ਫੜਾ ਦਿੰਦੇ ਹਾਂ, ਤੇ ਜਦੋਂ ਤੱਕ ਉਹ ਆਪਣੀ ਜ਼ਿੰਦਗੀ ਨੂੰ ਜਿਉਂਦੀ ਹੈ ਬਾਈਬਲ ਦੇ ਨਾਲ ਜੁੜੀ ਰਹਿੰਦੀ ਹੈ। ਤੇ ਆਫ ਕੋਰਸ ਜਿਹੜਾ ਉਹਦੀ ਕੁੱਖ ਤੋਂ ਬੱਚਾ ਪੈਦਾ ਹੋਏਗਾ, ਕਹਿੰਦਾ ਉਹ ਈਸਾਈ ਹੀ ਪੈਦਾ ਹੋਏਗਾ।
ਅਸੀਂ ਆਪਣੇ ਅੱਜ ਦੁਨੀਆ ਦੀ ਦੌੜਦਾਰੀ ਦੇ ਵਿੱਚ ਬੜਾ ਕੁਝ ਹਾਸਲ ਕਰ ਲਿਆ, ਪਰ ਅਸੀਂ ਕਿਤੇ ਨਾ ਕਿਤੇ ਆਪਣੇ ਮਨ ਨਾਲ ਸਵਾਲ ਪੈਦਾ ਕਰਕੇ ਚੱਲੀਏ, ਮਨ ਨਾਲ ਗੱਲ ਕਰੀਏ, ਵਿਚਾਰ ਕਰੀਏ, ਅਸੀਂ ਇਹ ਪਾਸੇ ਕਿਤੇ ਪਿੱਛੇ ਤੇ ਨਹੀਂ ਰਹਿ ਗਏ। ਦੁਨੀਆ ਦੀ ਦੌੜ ਨੂੰ ਜਿੱਤ ਲਿਆ ਹੋਏ, ਦੁਨੀਆ ਦੀ ਦੌੜ ਨੂੰ ਜਿੱਤ ਕੇ ਅੱਗੇ ਲੰਘ ਗਏ ਹੋਈਏ, ਕਿ ਅਸੀਂ ਧਰਮ ਵਾਲੇ ਪਾਸਿਓਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਵਾਲੇ ਪਾਸਿਓਂ ਕਦੀ ਅਸੀਂ ਕਿਤੇ ਬਹੁਤ ਪਿੱਛੇ ਤੇ ਨਹੀਂ ਕਿਤੇ ਬੈਠੇ ਰਹਿ ਗਏ ਕਿਤੇ। ਮਾਲਕ ਆਖਣਗੇ, ਆਪਣੇ ਮਨ ਦੀ ਖੁਰਾਕ ਨੂੰ ਬਣਾ ਗੁਰੂ ਦੀ ਬਾਣੀ ਨੂੰ ਪੜ੍ਹ ਕੇ। ਪੜ੍ਹਦੇ ਰਹਿੰਦੇ ਆ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਉਧਾਰੋ। ਆਹ ਤਿੰਨ ਚੀਜ਼ਾਂ ਤੇਰੇ ਮਨ ਨੂੰ ਬਲਵਾਨ ਬਣਾਉਣਗੀਆਂ, ਇੱਕ ਸਤ, ਸੰਤੋਖ ਤੇ ਗੁਰੂ ਦੀ ਬਾਣੀ ਦੀ ਵਿਚਾਰ। ਸਤ ਉਹ ਹੈ ਤੂੰ ਆਪਣੇ ਆਪ ਦੇ ਅੰਦਰ ਸਤ ਵਿੱਚ ਰਹੇ। ਸਿੱਧੀ ਭਾਸ਼ਾ ਦੇ ਸ਼ਬਦ ਵਰਤਾਂ ਕਿ ਜਦੋਂ ਕਿਸੇ ਦੀ ਧੀ ਜਾਂਦੀ ਹੈ, ਭੈਣ ਜਾਂਦੀ ਹੈ, ਕਿਸੇ ਦਾ ਵੀਰ ਨੌਜਵਾਨ ਜਾਂਦਾ, ਪਿਓ ਜਾਂਦਾ, ਕਿ ਸਾਡੇ ਲੋਕਾਂ ਦੀ ਜਾਨ ਹੀ ਨਹੀਂ ਨਿਕਲ ਜਾਂਦੀ ਵੇਖ ਕੇ। ਟੁੱਟੇ ਆ। ਜਿੱਦਣ ਮਾਲਕ ਦੀ ਬਾਣੀ ਦੇ ਨਾਲ ਟੁੱਟ ਗਏ, ਉਦਣ ਇਹੀ ਕੁਝ ਹੋਏਗਾ। ਮਾਲਕ ਆਖਣ, ਤੇਰੇ ਅੰਦਰ ਸੱਤ ਹੋਵੇ, ਤੇਰੇ ਅੰਦਰ ਸੰਤੋਖ ਹੋਵੇ। ਜਿੱਦਣ ਗਵਾਂਢੀ ਕੋਈ ਵੱਡੀ ਜਿਹੀ ਕਾਰ ਲੈ ਕੇ ਆ ਜਾਂਦਾ, ਕਿ ਸਾਡੀ ਜਾਨ ਨਹੀਂ ਨਿਕਲਦੀ ਉਦਣ ਵੇਖ ਕੇ। ਮਾਲਕ ਆਖਣਗੇ, ਤੂੰ ਇਹ ਚੀਜ਼ ਤੋਂ ਟੁੱਟ ਗਿਆ। ਜਿੱਦਣ ਇਹ ਚੀਜ਼ ਤੋਂ ਟੁੱਟਿਆ, ਤੇਰੇ ਮਨ ਦੇ ਅੰਦਰ ਬੜਾ ਕੁਝ ਹਲਚਲ ਪੈਦਾ ਹੁੰਦੀ ਰਹੀ, ਹਲਚਲ ਪੈਦਾ ਹੁੰਦੀ ਰਹੀ। ਜਦੋਂ ਹਲਚਲ ਪੈਦਾ ਹੋਣ ਦਾ ਕਾਰਨ ਹੀ ਹੈ ਕਿ ਤੂੰ ਗੁਰੂ ਦੇ ਨਾਲ ਟੁੱਟਿਆ ਹੋਇਆ ਹੈ। ਜਦੋਂ ਕਿਸੇ ਚੀਜ਼ ਨਾਲ ਕਿਸੇ ਨੂੰ ਬੰਨ੍ਹਿਆ ਜਾਂਦਾ, ਹਨੇਰੀ ਚੱਲਦੀ ਹੈ, ਹਵਾ ਚੱਲਦੀ ਹੈ, ਗੇਟ ਸਾਡੇ ਜਾ ਜਾ ਵੱਜਦੇ ਨੇ ਬੜੀ ਜ਼ੋਰ ਦੇ ਨਾਲ, ਹਲਚਲ ਹੁੰਦੀ ਹੈ ਨਾ। ਉਹਦਾ ਬੰਦਾ ਕਹਿੰਦਾ ਕਿਉਂ ਗੇਟ ਤੋੜਨਾ, ਕਿਉਂ ਬਾਰੀਆਂ ਤੋੜਨੀਆਂ ਨੇ, ਇਹਨਾਂ ਨੂੰ ਲੌਕ ਲਗਾ ਦਿਓ। ਹੁਣ ਵੱਜ ਗਈ, ਜਿੰਨੀ ਮਰਜ਼ੀ ਹਲਚਲ ਹੋਏ ਉਹ ਹਿਲਦੀ ਨਹੀਂ। ਗੁਰੂ ਦੀ ਬਾਣੀ ਦਾ ਉਪਦੇਸ਼ ਅਸੀਂ ਉਹਦੇ ਨਾਲ ਬੰਨ੍ਹ ਕੇ ਰੱਖਿਆ ਸੀ ਆਪਣੇ ਨਾਲੋਂ। ਜਿੱਦਣ ਗੁਰੂ ਦੀ ਬਾਣੀ ਦੇ ਨਾਲ ਟੁੱਟ ਕੇ ਸਾਨੂੰ ਇੱਧਰ ਲਾਲਚ ਪਿਆ ਸੀ, ਫੇਰ ਹਲਚਲ ਸਾਡੇ ਅੰਦਰ ਪੈਦਾ ਹੋਈ। ਪਰਾਇਆ ਤਨ ਦੇਖਿਆ, ਸਾਡੇ ਅੰਦਰ ਫੇਰ ਹਲਚਲ ਪੈਦਾ ਹੋ ਗਈ। ਪਰਾਇਆ ਧਨ ਦੇਖਿਆ, ਸਾਡੇ ਅੰਦਰ ਫੇਰ ਹਲਚਲ ਪੈਦਾ ਹੋ ਗਈ। ਆਪਣੇ ਸਹੂਲਤਾਂ ਨੂੰ ਦੇਖਿਆ, ਆਪਣੀਆਂ ਚੀਜ਼ਾਂ ਨੂੰ ਦੇਖਿਆ, ਹੰਕਾਰਿਆ ਹੋਇਆ ਤੁਰਿਆ ਫਿਰਿਆ, ਫੇਰ ਮਨ ਦੇ ਅੰਦਰ ਹਲਚਲ ਪੈਦਾ ਹੋ ਗਈ। ਗੁਰਦੇਵ ਕਹਿਣ ਲੱਗੇ, ਤੇਰਾ ਮਨ ਬਲਵਾਨ ਨਹੀਂ ਹੋਇਆ। ਸਰੀਰ ਤੇ ਤੂੰ ਤਾਕਤ ਕਰ ਲਿਆ, ਤਾਕਤਵਰ ਕਰ ਲਿਆ। ਜਦੋਂ ਇਨਸਾਨ ਦੇ ਅੰਦਰ ਕਮਜ਼ੋਰੀ ਆ ਜਾਂਦੀ ਹੈ, ਆ ਪਿੱਛੇ ਜਿਹੇ ਸੈੱਲ ਜੇ ਬੜੇ ਘਟੇ ਸਨ ਲੋਕਾਂ ਦੇ, ਇਨਸਾਨ ਕਹਿੰਦਾ ਮੇਰੇ ਕੋਲ ਤੁਰਿਆ ਹੀ ਨਹੀਂ ਜਾਂਦਾ, ਕਹਿੰਦਾ ਮੇਰੇ ਕੋਲ ਪੈਰਾਂ ਦੇ ਉੱਤੇ ਭਾਰ ਹੀ ਨਹੀਂ ਪੈਂਦਾ, ਥੋੜ੍ਹਾ ਕੁ ਤੁਰਦਾ, ਕਹਿੰਦਾ ਇੰਨੀ ਜ਼ਿਆਦਾ ਕਮਜ਼ੋਰੀ ਹੈ ਮੈਂ ਡਿੱਗਣ ਤੱਕ ਜਾ ਰਿਹਾ। ਜਦੋਂ ਬੈਠ ਕੇ ਉੱਠਦਾ, ਡਾਕਟਰ ਸਾਹਿਬ ਮੇਰੇ ਕੋਲ ਉੱਠਿਆ ਹੀ ਨਹੀਂ ਜਾਂਦਾ, ਸਰੀਰ ਚਕਰਾਉਂਦਾ ਹੈ, ਕਮਜ਼ੋਰੀ ਹੈ ਨਾ। ਫਿਰ ਡਾਕਟਰ ਹੀ ਕਹਿੰਦਾ ਖੁਰਾਕ ਪੂਰੀ ਕਰ ਆਪਣੀ, ਨਾਰੀਅਲ ਪੀ, ਫਲ ਖਾ, ਫਰੂਟ ਖਾ, ਖੁਰਾਕ ਨੂੰ ਦੱਬ ਕੇ ਖਾ, ਤੇਰੇ ਅੰਦਰ ਜਦੋਂ ਕਮਜ਼ੋਰੀ, ਤੇਰਾ ਸਰੀਰ ਤਾਕਤਵਰ ਹੋ ਗਿਆ, ਤੈਨੂੰ ਹਿਲ ਜੁਲ ਨਹੀਂ ਤੇਰੀ ਹੋ ਸਕਦੀ, ਤੇਰੇ ਅੰਦਰ ਸਟੇਬਿਲਿਟੀ ਆਏਗੀ। ਤੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਨੂੰ ਆ ਕੇ ਕਿਤੇ ਇਹ ਗੱਲ ਕਹੀ ਆਪਾਂ ਕਿ ਵਿੱਚ ਮੈਂ ਵੀ ਹੋਵਾਂ ਇਹ ਗੱਲ ਨੂੰ। ਮਾਲਕ ਜੀ ਜਦੋਂ ਆਹ ਚੀਜ਼ ਦੇਖਦਾ ਤੇ ਮੇਰੇ ਕੋਲ ਆਪਣੇ ਪੈਰਾਂ ਦੇ ਉੱਤੇ ਭਾਰ ਹੀ ਨਹੀਂ ਚੱਲਿਆ ਜਾਂਦਾ, ਮੈਂ ਡਿੱਗਣ ਤੱਕ ਜਾਂਦਾ ਹਾਂ। ਇਹਦੀ ਖੁਰਾਕ ਕੀ ਹੈ, ਇਹਦੇ ਵਾਸਤੇ ਕੀ ਕਰਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਕਹਿਣ ਲੱਗੀ ਤੇਰੇ ਸਰੀਰ ਦੀਆਂ ਦੋ ਖੁਰਾਕਾਂ ਨੇ, ਇੱਕ ਤੇਰੇ ਸਰੀਰ ਦੀ ਖੁਰਾਕ ਹੈ, ਇੱਕ ਤੇਰੇ ਮਨ ਦੀ ਖੁਰਾਕ ਹੈ। ਸਰੀਰ ਦੀ ਖੁਰਾਕ ਤੈਨੂੰ ਮਿਲੂਗੀ ਕੁਦਰਤ ਵਿੱਚੋਂ ਵੀ, ਪਰਮਾਤਮਾ ਦੀ ਬਣਾਈ ਹੋਈ ਦਾਤ ਹੈ, ਉਹਦੇ 'ਚ ਲੈ ਕੇ ਤੂੰ ਸਰੀਰ ਨੂੰ ਬਲਵਾਨ ਬਣਾ ਸਕੇ, ਸਰੀਰ ਨੂੰ ਤਾਕਤਵਰ ਬਣਾ ਸਕੇ। ਜੇਕਰ ਮਨ ਨੂੰ ਬਲਵਾਨ ਬਣਾਉਣਾ ਚਾਹੁੰਦਾ ਹੈ ਤੇ ਗੁਰੂਦੇਵ ਕਹਿਣ ਲੱਗੇ ਉਹ ਗੁਰੂ ਦੇ ਕੋਲ ਉਹਦੀ ਖੁਰਾਕ ਹੈ, ਗੁਰੂ ਦੇ ਕੋਲ ਉਹਦੀਆਂ ਦਾਤਾਂ ਨੇ। ਮਾਲਕ ਆਖਣ ਲੱਗੇ ਜਦੋਂ ਇਸ ਵਿਚਾਰ ਦੇ ਨਾਲ ਜੁੜ ਗਿਆ, ਮਾਲਕ ਆਖਣਗੇ ਤੇਰੇ ਅੰਦਰ ਸੁੱਖ ਹੀ ਸੁੱਖ ਹੋਏਗਾ। ਅੱਜ ਦੇ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਗੁਰਦੇਵ ਕਹਿਣ ਲੱਗੇ ਜਿੱਦਣ ਤੂੰ ਮਨ ਨੂੰ ਬਲਵਾਨ ਬਣਾ ਲਿਆ ਨਾ, ਜਿੱਦਣ ਮਨ ਦੇ ਨਾਲ ਤੂੰ ਮਨ ਕੇ ਮਾਲਕ ਆਖਣ ਮਨ ਹੀ ਨਾਲ ਝਗੜਾ, ਮਨ ਹੀ ਨਾਲ ਪਿਆਰ। ਇਸ ਮਨ ਦੇ ਨਾਲ ਤੂੰ ਝਗੜਾ ਕਰਨਾ ਤੇ ਇਸ ਮਨ ਦੇ ਨਾਲ ਹੀ ਤੂੰ ਪਿਆਰ ਕਰਨਾ। ਹੁਣ ਕਾਰਨ ਦੋ ਬੰਦੇ ਨੇ, ਹੁਣ PPT ਦੇਖਣਾ, ਪਲੇਸ ਪਰਸਨ ਟਾਈਮ ਦੇਖਣਾ ਕਿ ਤੂੰ ਹੁਣ ਮਨ ਦੇ ਨਾਲ ਝਗੜਾ ਕਦੋਂ ਕਰਨਾ ਤੇ ਮਨ ਦੇ ਨਾਲ ਪਿਆਰ ਕਦੋਂ ਕਰਨਾ। ਜਦੋਂ ਮਨ ਗਲਤ ਪਾਸੇ ਜਾ ਰਿਹਾ ਉਹਦੇ ਨਾਲ ਝਗੜਾ ਕਰਕੇ ਉਹਨੂੰ ਲੈ ਕੇ ਆਉਣਾ। ਜਦੋਂ ਮਨ ਸਹੀ ਪਾਸੇ ਤੁਰਦਾ, ਮਾਲਕ ਆਖਣਗੇ ਹੁਣ ਮਨ ਦੇ ਨਾਲ ਪਿਆਰ ਕਰ, ਕਿਉਂਕਿ ਇਹਨੇ ਤੈਨੂੰ ਗੁਰੂ ਵਾਲੇ ਪਾਸੋਂ ਸ਼ਰਮਿੰਦਾ ਨਹੀਂ ਹੋਣ ਦਿੱਤਾ। ਮਾਲਕ ਆਖਣ ਲੱਗੇ ਸੁਖੈ ਸਮਾਈਐ ਮੇਰੇ ਮਨਾ, ਹੇ ਮੇਰੇ ਮਨਾ, ਉਸ ਪਰਮਾਤਮਾ ਦੇ ਨਾਲ ਜੁੜ ਕੇ ਤੂੰ ਹਮੇਸ਼ਾ ਸੁੱਖ ਦੇ ਵਿੱਚ ਸਮਾਇਆ ਰਹਿ। ਤੇ ਸੁੱਖ ਕਦੋਂ ਆਏਗਾ? ਜਦੋਂ ਆਹ ਤਿੰਨ ਚੀਜ਼ਾਂ ਆ ਗਈਆਂ, ਸੱਤ, ਸੰਤੋਖ ਤੇ ਗੁਰੂ ਦੀ ਬਾਣੀ ਦੇ ਵਿਚਾਰ। ਇਹ ਤਿੰਨ ਚੀਜ਼ਾਂ ਨੇ ਸੁੱਖ ਜਿਹੜਾ ਹੈ ਅੰਦਰ ਦੇ ਦਿੱਤਾ। ਅਸੀਂ ਅੱਜ ਸੁੱਖ ਲੈਣ ਵਾਸਤੇ ਬੜੇ ਯਤਨ ਕਰਦੇ ਹਾਂ ਕਿ ਮੈਂ ਆਹ ਚੀਜ਼ ਨੂੰ ਪ੍ਰਾਪਤ ਕਰ ਲਾਂ, ਮੇਰੇ ਅੰਦਰ ਸੁੱਖ ਆ ਜਾਏਗਾ। ਪਹਿਲਾਂ ਅਰਦਾਸਾਂ ਕਰੀ ਗਏ, ਪਾਠ ਕਰਾਈ ਗਏ, ਬੱਚੇ ਦੀ ਆਈਲੈਟਸ ਕਲੀਅਰ ਹੋ ਜਾਏ, ਕਲੀਅਰ ਹੋ ਗਈ। ਫਿਰ ਅਰਦਾਸਾਂ ਕਰਾਈ ਗਏ, ਕਹਿੰਦੇ ਹੁਣ ਵੀਜ਼ਾ ਲੱਗ ਜੇ ਬਾਹਰ ਦਾ, ਵੀਜ਼ਾ ਵੀ ਲੱਗ ਗਿਆ, ਬਾਹਰ ਚਲਿਆ ਗਿਆ। ਫਿਰ ਇੱਥੇ ਨਹੀਂ, ਕਹਿੰਦਾ ਬਸ ਹੁਣ ਸਟੱਡੀ ਪੂਰੀ ਹੋ ਗਈ, ਹੁਣ ਵਰਕ ਪਰਮਿਟ ਮਿਲ ਜੇ ਫਿਰ ਸੁੱਖ ਹੈ। ਵਰਕ ਪਰਮਿਟ ਵੀ ਮਿਲ ਗਿਆ।
ਕਹਿੰਦਾ ਹੁਣ ਸੁੱਖ ਹੈ? ਕਹਿੰਦਾ ਨਾ ਨਾ। ਫਿਰ ਬਾਅਦ ਚ ਮੰਮੀ ਸਵੇਰੇ ਜਾ ਕੇ ਅਰਦਾਸ ਕਰਾ ਕੇ ਆਏ ਗੁਰੂ ਸਾਹਿਬ ਦੇ ਅੱਗੇ ਜਾ ਕੇ। ਫੋਨ ਹੁੰਦੇ ਨੇ ਬਾਹਰਾਂ ਦੇ, ਫਿਰ ਪਾਠ ਕਰਾਉਂਦੇ ਨੇ, ਅਰਦਾਸਾਂ ਹੁੰਦੀਆਂ ਨੇ, ਵਰਕ ਪਰਮਿਟ ਮਿਲ ਗਿਆ। ਕਹਿੰਦੇ ਹੁਣ ਬਸ PR ਦੇ ਕਾਗਜ਼ ਲੱਗ ਜਾਣ, ਫਿਰ ਸੁੱਖ ਮਿਲ ਜਾਏਗਾ। PR ਦੇ ਕਾਗਜ਼ ਲੱਗ ਗਏ, ਠੀਕ ਹੈ। ਕਹਿੰਦੇ ਬਸ ਹੁਣ ਨਾ ਸਿਟੀਜ਼ਨਸ਼ਿਪ ਕਿਤੇ ਮਿਲ ਜੇ ਨਾ, ਫਿਰ ਤੇ ਕੋਈ ਰੀਸ ਨਹੀਂ ਇਸ ਨਾਲ ਦੀ, ਫਿਰ ਤੇ ਸੁੱਖ ਹੀ ਸੁੱਖ ਹੈ। ਸਿਟੀਜ਼ਨਸ਼ਿਪ ਵੀ ਮਿਲ ਗਈ, ਫਿਰ ਮੰਮੀ ਨੂੰ ਬੁਲਾ ਲਈਏ, ਡੈਡੀ ਨੂੰ ਮਨਾ ਲਈਏ, ਫਾਈਲਾਂ ਰਿਫਿਊਜ਼ ਹੁੰਦੀਆਂ ਨੇ, ਫਿਰ ਅਰਦਾਸਾਂ, ਬਾਬਾ ਜੀ ਫਾਈਲ ਰਿਫਿਊਜ਼ ਹੋ ਗਈ, ਅਰਦਾਸ ਕਰੋ, ਸੁੱਖ ਮਿਲ ਜਾਏਗਾ। ਹਾਂ, ਮੰਮੀ ਡੈਡੀ ਵੀ ਬਾਹਰ ਚਲੇ ਗਏ, ਫਿਰ ਭਰਾ ਦੇ ਪਿੱਛੇ ਰਹਿ ਗਿਆ ਨਾ, ਉਹ ਵੀ ਤਾਂ ਬਾਹਰ ਜਾਣਾ ਚਾਹੀਦਾ ਨਾ। ਮਤਲਬ ਇਨਸਾਨ ਦੀ ਤਮਾ ਕਿਤੇ ਨਾ ਕਿਤੇ ਜਾ ਕੇ ਅੱਗੇ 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 ਜਾ ਕੇ ਵਧੀ ਜਾਂਦੀ ਹੈ। ਭਰਾ ਵੀ ਚਲਿਆ ਗਿਆ, ਸਿਟੀਜ਼ਨਸ਼ਿਪ ਵੀ ਹੋ ਗਿਆ, ਫਿਰ ਘਰ ਲੈ ਲਈਏ। ਮਾਲਕ ਆਖਣ ਲੱਗੇ ਇਹ ਤੇਰੇ ਅੰਦਰ ਤੇਰੇ ਤੂੰ ਚਾਹ ਰਿਹਾ ਇਹ ਸੁੱਖ ਹੈ, ਪਰ ਸਹੂਲਤਾਂ ਦੇ ਪਿੱਛੇ ਲਾ ਕੇ ਤੂੰ ਆਪਣੀ ਜ਼ਿੰਦਗੀ ਕਿਤੇ ਬੇਚੈਨ ਹੋ ਕੇ ਕੱਢ ਤੇ ਨਹੀਂ ਲਈ। ਇਨਸਾਨ ਕਿਉਂ ਕਮਾ ਰਿਹਾ ਹੈ? ਨੌਕਰੀ ਲੱਗੇ ਹੋ ਨਾ, ਨੌਕਰੀ ਕਰਦੇ ਆ, ਮੈਂ ਵੀ ਪੜ੍ਹਾਈ ਕਰ ਰਿਹਾ, ਕਿਉਂ ਕਰ ਰਿਹਾ? ਨੌਕਰੀ ਲੈਣ ਵਾਸਤੇ, ਕਾਮਯਾਬ ਹੋਣ ਵਾਸਤੇ। ਅੱਜ ਵੀ ਜ਼ਿੰਦਗੀ ਦੀ ਦੌੜ ਹੈ, ਜਿੱਦਣ ਉਹ ਪੜ੍ਹਾਈ ਕੰਪਲੀਟ ਹੋ ਗਈ, ਜਿੱਦਣ ਡਿਗਰੀ ਹੱਥ ਦੇ ਵਿੱਚ ਆ ਗਈ, ਉਦਣ ਵੀ ਜ਼ਿੰਦਗੀ ਦੀ ਦੌੜ ਰਹੇਗੀ। ਤਨਖਾਹ ਲਈ ਗਿਆ, ਕੱਲ੍ਹ ਨੂੰ ਮੰਨ ਲਓ ਨੌਕਰੀ ਤੋਂ ਬੰਦਾ ਰਿਟਾਇਰਮੈਂਟ ਲੈ ਕੇ ਆ ਵੀ ਗਿਆ, 50, 60, 70 ਲੱਖ ਰੁਪਏ ਸਰਕਾਰ ਨੇ ਦੇ ਦਿੱਤਾ, ਫਿਰ ਵੀ ਟਿਕਾ ਨਹੀਂ, ਫਿਰ ਵੀ ਜ਼ਿੰਦਗੀ ਦੀ ਦੌੜ ਹੈ। ਕਹਿੰਦਾ ਇਹਨੂੰ ਇਨਵੈਸਟ ਕਰ ਲਈਏ ਕਿ ਜਿਹਦੇ 'ਚੋਂ ਪੈਸੇ ਚਾਰ ਆਉਂਦੇ ਰਹਿਣ ਬੰਦੇ ਨੂੰ। ਉੱਥੋਂ ਆ ਗਏ, ਉਹਦਾ ਫੇਰ ਨੁਕਸਾਨ ਹੋ ਗਿਆ, ਫੇਰ ਟੈਨਸ਼ਨ, ਮਤਲਬ ਜ਼ਿੰਦਗੀ ਦਾ ਟਿਕਾ ਹੈ ਹੀ ਨਹੀਂ ਕਿਤੇ। ਮਾਲਕ ਆਖਣਗੇ ਸਹੂਲਤਾਂ ਦੇ ਪਿੱਛੇ ਲੱਗ ਕੇ ਤੂੰ ਸੁੱਖ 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 ਕਰ ਰਿਹਾ, ਅਸਲ 'ਚ ਤੇਰਾ ਇਹ ਸੁੱਖ ਨਹੀਂ ਹੈ, ਤੇਰੀਆਂ ਇਹ ਸਹੂਲਤਾਂ ਨੇ। ਗੁਰਦੇਵ ਆਖਣ ਲੱਗੇ ਸੁੱਖ ਨਾਹੀ ਬਹੁਤੇ ਧਨ ਖਾਟੇ। ਧਨ ਨੂੰ ਖੱਟਣ ਦੇ ਨਾਲ ਵੀ ਕੋਈ ਸੁੱਖ ਨਹੀਂ ਹੈ। ਜਿਹੜੇ ਬਾਹਰ ਗਏ ਨੇ ਪੁੱਛ ਕੇ ਦੇਖੋ ਉਹਨਾਂ ਨੂੰ। ਮੇਰਾ ਇੱਕ ਵੀਰ ਹੈ, ਉਹ ਬਾਹਰ ਗਿਆ, ਉਹਨੂੰ ਫੋਨ ਤੇ ਗੱਲ ਹੁੰਦੀ ਹੁੰਦੀ ਹੈ। ਮੈਂ ਕਦੀ ਉਹਨੂੰ ਮੈਂ ਮਜ਼ਾਕ ਨਾਲ, ਕਿੱਦਾਂ ਅਮਰੀਕਾ ਵਾਲੇ ਹੋ? ਕਹਿੰਦਾ ਕਾਹਦੇ ਅਮਰੀਕਾ ਵਾਲੇ ਆ? ਕਹਿੰਦਾ ਤੁਹਾਡੇ ਵਾਸਤੇ ਤੇ ਅਮਰੀਕਾ ਵਾਲੇ, ਇੱਥੇ ਤੇ ਕਹਿੰਦਾ ਮਜ਼ਦੂਰੀਆਂ ਕਰ ਰਹੇ ਭਰਾਵਾ। ਸਾਨੂੰ ਲੱਗਦਾ ਹੈ ਹੁਣ ਇਨਸਾਨ ਸਵੇਰੇ ਜਾਂਦਾ ਕੈਬ ਲੈ ਕੇ, ਸ਼ਾਮਾਂ ਨੂੰ ਵਾਪਸ ਆਉਂਦਾ ਹੈ, ਉਹਨੂੰ ਪੁੱਛ ਕੇ ਦੇਖੋ ਉਹ ਮਿਹਨਤ ਕਰ ਰਿਹਾ ਹੈ, ਉਹੀ ਬਾਹਰ ਉਹੀ ਕੁਝ ਬਾਹਰ ਹੈ। ਹੋ ਸਕਦਾ ਇਹਨੂੰ ਰੁਪਈਆਂ 'ਚ ਪੈਸੇ ਮਿਲ ਰਹੇ, ਉੱਥੇ ਡਾਲਰ ਦੇ 'ਚ ਆ ਰਹੇ ਹੋਣ। ਬੰਦੇ ਆਪਣੇ ਬੇਚੈਨ ਹੋ ਕੇ ਜ਼ਿੰਦਗੀ ਨੂੰ ਜੀ ਰਹੇ ਨੇ, ਟਿਕਾ ਨਹੀਂ ਹੈ। ਫਿਰ ਟੈਨਸ਼ਨ, ਚਿੰਤਾ, ਆ ਵੀ ਇੰਸਟਾਲਮੈਂਟ ਕੱਢਣੀ ਹੈ, ਆ ਵੀ ਕੱਢਣੀ ਹੈ, ਆ ਵੀ ਕੱਢਣੀ ਹੈ, ਆ ਵੀ ਕੱਢਣੀ ਹੈ, ਮਤਲਬ ਸਹੂਲਤ ਨਹੀਂ, ਸਹੂਲਤਾਂ ਨਹੀਂ, ਸੁੱਖ ਨਹੀਂ ਹੈ, ਟਿਕਾ ਨਹੀਂ ਹੈ। ਮਾਲਕ ਆਖਣ ਲੱਗੇ ਸੁੱਖ ਨਾਹੀ ਬਹੁਤੇ ਧਨ ਖਾਟੇ। ਬਹੁਤੇ ਧਨ ਨੂੰ ਖੱਟਣ ਦੇ ਨਾਲ ਕਿੰਨਾ ਕੁ ਸੁੱਖ ਪ੍ਰਾਪਤ ਕਰ ਲਏਗਾ? ਸੁੱਖ ਨਾਹੀ ਪੇਖੈ ਨਿਰਤ ਨਾਟੇ।
ਕਹਿੰਦਾ ਫਲਾਣੀ ਚੀਜ਼ ਦੇਖ ਕੇ ਆਈਏ, ਅਜੂਬਾ ਦੇਖ ਕੇ ਆਈਏ ਜਾ ਕੇ ਉੱਥੇ। ਉੱਥੇ ਬੜਾ ਸੋਹਣਾ ਪਾਣੀ ਨਿਕਲਦਾ, ਇੱਕਦਮ ਲਹਿਰਾਂ ਉੱਠਦੀਆਂ ਨੇ, ਜਾ ਕੇ ਵਿੱਚ ਫਿਰ ਜਾ ਕੇ ਸਮਾ ਜਾਂਦੀਆਂ ਨੇ, ਬੜਾ ਵਧੀਆ ਲੱਗਦਾ। ਵੇਖ ਕੇ ਆਇਆ, ਆ ਕੇ ਪੈਸੇ ਟਿਕਟ ਸਭ ਕੁਝ ਖਰਚ ਕੇ ਆ ਗਿਆ। ਨਿਰਤ ਨਾਟੇ ਬੜੇ ਕੁਝ ਵੇਖ ਲਿਆ, ਨਾਟਕ ਦੁਨੀਆ ਦੇ ਚੇਟਕ ਨਾਟਕ ਦੇਖ ਲਏ। ਮਾਲਕ ਆਖਣ ਲੱਗੇ ਸੁਖ ਨਾਹੀ ਪੇਖੇ, ਪੇਖਣ ਦਾ ਅਰਥ ਦੇਖ ਕੇ, ਨਿਰਤ ਨਾਟੇ ਦੁਨੀਆ ਦੇ ਨਾਟਕ ਚੇਟਕ ਦੇਖ ਕੇ ਮਾਲਕ ਕਹਿੰਦੇ ਸੁੱਖ ਆ ਗਿਆ, ਕੁਝ ਕੁ ਸਮੇਂ ਵਾਸਤੇ ਆਇਆ। ਮਤਲਬ ਤੂੰ ਸਹੂਲਤ ਦੇ ਨਾਲ ਜੁੜ ਕੇ ਤੂੰ ਕੁਝ ਕੁ ਸਮੇਂ ਵਾਸਤੇ ਆਨੰਦ ਪ੍ਰਾਪਤ ਕੀਤਾ, ਘਰ ਆ ਕੇ ਫਿਰ ਉਹੀ ਕਲੇਸ਼, ਘਰ ਆ ਕੇ ਫਿਰ ਉਹੀ ਕੁਝ। ਮਤਲਬ ਸਾਡਾ ਸੁੱਖ ਸਹੂਲਤ ਦੇ ਨਾਲ ਜੁੜਿਆ ਹੋਇਆ ਸੀ। ਜਿੰਨਾ ਤੱਕ 3 ਘੰਟੇ ਪਿਕਚਰ ਚੱਲਦੀ ਰਹੀ ਉਹਨਾਂ ਤੱਕ ਸੁੱਖ ਹੈ। ਇਨਸਾਨ ਪਰਿਵਾਰ ਵੀ ਭੁੱਲ ਜਾਂਦਾ ਹੈ, ਨਿਆਣਿਆਂ ਦਾ ਫੋਨ ਆਉਂਦਾ ਹੈ, ਘਰੋਂ ਫੋਨ ਆਉਂਦਾ, ਕੱਟੀ ਜਾਂਦਾ ਹੈ, do not disturb ਤੇ ਲਾ ਦੇਗਾ ਫੋਨ ਕਿ ਮੈਂ ਕਿਸੇ ਨਾਲ ਗੱਲਬਾਤ ਕੋਈ ਨਹੀਂ ਕਰਨੀ, ਮੈਂ ਸੁੱਖ ਲੈ ਰਿਹਾ। ਜਦੋਂ 3 ਘੰਟੇ ਦੀ ਦੀ ਐਂਡ ਹੋ ਗਿਆ, ਸਹੂਲਤ ਮੁੱਕੀ, ਫਿਰ ਉਹੀ ਕੁਝ, ਫਿਰ ਲੜਾਈ, ਫਿਰ ਝਗੜਾ, ਫਿਰ ਮਨ ਦੇ ਅੰਦਰ ਉਹੀ ਖਿਆਲਾਤ। ਮਾਲਕ ਆਖਣਗੇ ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਸਾਰੇ ਦੇਸ਼ ਨੂੰ ਤੂੰ ਕਮਾ ਲੈ, ਸਾਰੇ ਦੇਸ਼ ਨੂੰ ਤੂੰ ਹਾਸਲ ਕਰ ਲੈ। ਗੁਰਦੇਵ ਕਹਿਣ ਲੱਗੇ ਸੁੱਖ ਆ ਜਾਏਗਾ? ਨਹੀਂ। IPL ਹੋ ਰਹੇ ਨੇ, ਕਿੰਨਾ ਪੈਸਾ ਹੈ ਅੰਬਾਨੀ ਕੋਲ, ਬਿਜ਼ਨਸਮੈਨ ਕੋਲ ਕਿੰਨਾ ਪੈਸਾ ਹੈ, ਪਲੇਅਰ ਖਰੀਦੇ ਨੇ, ਕਰੋੜਾਂ ਰੁਪਈਆ ਲਗਾ ਕੇ ਪਲੇਅਰਾਂ ਨੂੰ ਖਰੀਦੇ ਹੈ ਬਿਜ਼ਨਸ ਅੱਗੇ ਵਧਾਉਣ ਵਾਸਤੇ। ਮੰਨ ਲਓ ਕੱਲ੍ਹ ਨੂੰ ਉਹ ਟੀਮ ਹਾਰ ਜਾਂਦੀ ਹੈ, ਗੁਰਦੇਵ ਕਹਿਣਗੇ ਸੁੱਖ ਲੈ ਲਿਆ। ਜੇਕਰ ਪੈਸਾ ਵੀ ਹੈ, ਧਨ ਵੀ ਹੈ, ਮਤਲਬ ਇਨਸਾਨ ਦੀ ਜਿੰਨਾ ਤੱਕ ਇਨਸਾਨ ਦੀ ਦੌੜ ਚੱਲੀ ਜਾਏਗੀ, ਮਤਲਬ ਇਨਸਾਨ ਦੇ ਕੋਲ ਉਹ ਸੁੱਖ ਨਹੀਂ ਹੈ। ਉਹ ਕਿਤੇ ਨਾ ਕਿਤੇ ਉਹ ਰੀਸਾਈਕਲ ਆਪਣੇ ਆਪ ਨੂੰ ਬਾਰ-ਬਾਰ ਅੱਗੇ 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 ਲੈ ਕੇ ਜਾਣ ਦਾ ਤਾਂ ਯਤਨ ਪ੍ਰਯਾਸ ਕਰੇ, ਮੈਂ ਸੁੱਖ ਲੈਣਾ ਚਾਹੁੰਦਾ। ਕਿਉਂਕਿ ਜਿੱਦਣ ਸੁੱਖ ਮਿਲ ਗਿਆ ਉਦਣ ਤੇ ਫਿਰ ਜ਼ਿੰਦਗੀ ਰੋਕ ਲਏਗਾ ਨਾ ਆਪਣੀ ਕਿ ਨਹੀਂ ਬਸ ਬਹੁਤ ਕੁਝ ਹੈ। ਜੇ ਚੱਲਦਾ ਰਹਿ ਰਿਹਾ ਤੇ ਉਹਦਾ ਕਾਰਨ ਇਹੀ ਹੈ ਕਿ ਮਤਲਬ ਉਹਨੂੰ ਅਜੇ ਮੰਜ਼ਿਲ ਨਹੀਂ ਮਿਲੀ। ਹੁਣ ਇਨਸਾਨ ਇੱਥੋਂ ਤੁਰਦਾ, ਕਹਿੰਦਾ ਮੈਂ ਅੰਮ੍ਰਿਤਸਰ ਚੱਲਿਆ, ਦਰਬਾਰ ਸਾਹਿਬ ਚੱਲਿਆ। ਤੇ ਜਦੋਂ ਦਰਬਾਰ ਸਾਹਿਬ ਚਲਿਆ ਗਿਆ, ਉਹਨੇ ਜਾ ਕੇ ਉੱਥੇ ਬ੍ਰੇਕ ਲਗਾਈ, ਗੱਡੀ ਪਾਰਕਿੰਗ 'ਚ ਲਗਾ ਦਿੱਤੀ, ਕਹਿੰਦਾ ਹੁਣ ਨਹੀਂ ਅੱਗੇ ਤੋਰਿਆ, ਕਹਿੰਦਾ ਹੁਣ ਮੰਜ਼ਿਲ ਆ ਗਈ ਹੈ, ਹੁਣ ਅੱਗੇ ਜਾਣ ਦੀ ਕੋਈ ਲੋੜ ਨਹੀਂ ਹੈ। ਇਨਸਾਨ ਨੇ ਜ਼ਿੰਦਗੀ ਦਾ ਪਹਿਲਾ ਪਾਠ ਕਰਾਇਆ ਸੀ ਘਰ ਦੇ ਵਿੱਚ, ਕਹਿੰਦਾ ਕਿਉਂ ਕਰਾ ਰਹੇ ਹੈ? ਉਦੋਂ ਇਹ ਨਹੀਂ ਕਹਿ ਰਿਹਾ, ਕਹਿੰਦਾ ਤੰਦਰੁਸਤ ਸਰੀਰ ਹੈ, ਧੀਆਂ ਪੁੱਤ ਸਭ ਕੁਝ ਸ਼ੁਕਰਾਨੇ ਵਾਸਤੇ, ਕਹਿੰਦਾ ਆਹ ਚੀਜ਼ ਦੀ ਪ੍ਰਾਪਤੀ ਵਾਸਤੇ, ਸੁੱਖ ਸ਼ਾਂਤੀ ਵਾਸਤੇ, ਸੁੱਖ ਲੈਣ ਵਾਸਤੇ ਪਾਠ ਕਰਾ ਰਹੇ ਹੈ। ਉਦੋਂ ਉਮਰ ਉਹਦੀ 10, 15, 20 ਸਾਲ ਦੀ ਸੀ। ਅੱਜ ਨੌਕਰੀ ਤੋਂ ਰਿਟਾਇਰ ਹੋ ਗਿਆ, 65 ਸਾਲ ਦਾ ਹੋ ਗਿਆ। ਕਹਿੰਦਾ ਅੱਜ ਕੋਈ ਪਾਠ ਕਰ ਰਿਹਾ, ਕਹਿੰਦਾ ਸੁੱਖ ਵਾਸਤੇ। ਮਤਲਬ ਉਹ ਅਜੇ ਤੱਕ ਮਿਲਿਆ ਨਹੀਂ। ਉਹ ਮਿਲਣਾ ਉਦੋਂ ਵੀ ਨਹੀਂ ਹੈ ਜਦੋਂ ਘਰ ਦੇ ਕੀਰਤਪੁਰ ਸਾਹਿਬ ਫੁੱਲ ਜਾ ਕੇ ਪਾ ਵੀ ਆਏ ਨਾ, ਉਹ ਉਦੋਂ ਵੀ ਨਹੀਂ ਮਿਲਣਾ।
ਫੇਰ ਵੀ ਮਰੇ ਤੋਂ ਬਾਅਦ ਪਾਠ ਕਰਾ ਕੇ ਇਹ ਕੋਈ ਕਹਿਣਗੇ ਸੁੱਖ ਆ ਜਾਏ ਘਰ ਦੇ ਵਿੱਚ। ਇੱਕ ਤਾਂ ਲੈ ਕੇ ਚਲਿਆ ਗਿਆ, ਸਾਰੀ ਜ਼ਿੰਦਗੀ ਹੰਢਾ ਕੇ ਉਹਨੂੰ ਤੇ ਮਿਲਿਆ ਨਹੀਂ, ਤੁਹਾਨੂੰ ਮਿਲ ਜਾਏਗਾ ਹੁਣ। ਮਾਲਕ ਆਖਣ ਲੱਗੇ ਸੁਖ ਨਾਹੀ ਬਹੁ ਦੇਸ਼ ਕਮਾਏ, ਇਹ ਚੀਜ਼ ਨਾਲ ਸੁੱਖ ਨਹੀਂ ਹੈ। ਗੁਰਦੇਵ ਕਹਿਣਗੇ ਸਰਬ ਸੁੱਖਾਂ ਹਰ ਹਰ ਗੁਣ ਗਾਏ, ਸੁੱਖ ਲੈਣਾ ਚਾਹੁੰਦਾ ਮਾਲਕ ਆਖਣਗੇ ਪ੍ਰਭੂ ਦੀ, ਪਰਮਾਤਮਾ ਦੀ ਗੁਣਾਂ ਨੂੰ ਗਾ ਕੇ ਸਰਬ ਸੁੱਖਾਂ ਹਰ ਹਰ ਗੁਣ ਗਾਏ। ਜਦੋਂ ਉਹ ਚੀਜ਼ ਕੋਲ ਆ ਗਈ, ਉਦੋਂ ਜ਼ਿੰਦਗੀ ਦੇ ਅੰਦਰ ਇੱਕ ਬਾਉਂਡਰੀ ਆ ਜਾਏਗੀ ਕਿ ਆਹ ਮੰਜ਼ਿਲ ਹੈ, ਇੱਥੋਂ ਤੱਕ ਮਿਲ ਗਿਆ, ਬਸ ਠੀਕ ਹੈ। ਬਹੁਤ ਇਨਸਾਨ ਇਹੋ ਜਿਹੇ ਵੀ ਮਿਲਣਗੇ, ਕਹਿੰਦਾ ਹੁਣ ਤੇ ਬਾਬਾ ਜੀ ਬਹੁਤ ਕੁਝ ਮਿਲ ਗਿਆ, ਹੁਣ ਬਸ ਰੋਟੀ ਪਾਣੀ ਤਿੰਨ ਟਾਈਮ ਦਾ ਮਿਲੀ ਜਾ, ਬਹੁਤ ਕੁਝ ਹੈ ਬਸ, ਹੁਣ ਜ਼ਿੰਦਗੀ ਦੀ ਦੌੜ ਨਹੀਂ ਹੈ। ਕਹਿੰਦਾ ਹੁਣ ਨਿਆਣਿਆਂ ਤੇ ਛੱਡਤਾ, ਜੋ ਕਰਨਾ ਕਰੋ, ਤੁਹਾਨੂੰ ਮੈਂ ਕਮਾ ਕੇ ਤੁਹਾਨੂੰ ਦੇ ਦਿੱਤਾ, ਜਿੰਨਾ ਮੈਂ ਵੱਟਿਆ ਸੀ, ਕਮਾਇਆ ਸੀ, ਮਿਲਿਆ ਸੀ, ਸਭ ਕੁਝ ਤੁਹਾਨੂੰ ਦੇ ਦਿੱਤਾ। ਕਹਿੰਦਾ ਹੁਣ ਵੀ ਇਸ ਟੈਨਸ਼ਨਾਂ ਹੀ ਲੈਣੀਆਂ ਤੇ ਸਾਰੀ ਜ਼ਿੰਦਗੀ ਕਹਿੰਦਾ ਫਿਰ ਕਿਉਂ ਆਪਣੀ ਨੌਕਰੀਆਂ ਤੇ ਕੱਢੀਏ, ਕਦੇ ਕਿਤੇ ਬਦਲੀ ਹੋ ਗਈ, ਕਦੇ ਕਿਤੇ ਬਦਲੀ ਹੋ ਗਈ, ਕਿਰਾਇਆਂ ਦੇ ਉੱਤੇ ਰਹੇ ਆ ਜਾ ਜਾ ਕੇ, ਹੁਣ ਕੋਠੀ ਪਾਈ ਹੈ, ਘਰ ਬਣਾਇਆ, ਹੁਣ ਕਹਿੰਦਾ ਟਿਕਾ ਹੈ ਜ਼ਿੰਦਗੀ ਦੇ ਅੰਦਰ, ਹੁਣ ਕੋਈ।